ਗੜਸ਼ੰਕਰ ਦੇ ਵਿੱਚ ਅੰਬੇਦਕਰ ਸੈਨਾ ਪੰਜਾਬ ਵੱਲੋਂ ਈ ਵੀ ਐਮ ਅਤੇ ਨਸ਼ਿਆਂ ਦੇ ਵਿਰੋਧ ਦੇ ਵਿੱਚ ਵਿਸ਼ਾਲ ਰੋਸ ਮਾਰਚ ਕੁਲਵੰਤ ਭੁੰਨੋ ਦੀ ਅਗਵਾਈ ਵਿੱਚ ਕੱਢਿਆ ਗਿਆ। ਇਸ ਉਪਰੰਤ ਸੀਨੀਅਰ ਸੈਕੰਡਰੀ ਸਕੂਲ ਦੇ ਗਰਾਊਂਡ ਦੇ ਵਿੱਚ ਰਾਸ਼ਟਰਪਤੀ ਨੂੰ ਮੰਗ ਪੱਤਰ ਨਾਇਬ ਤਹਿਸੀਲਦਾਰ ਰਾਹੀਂ ਭੇਜਿਆ ਗਿਆ। ਇਸ ਮੰਗ ਪੱਤਰ ਦੇ ਵਿੱਚ ਮੰਗ ਕੀਤੀ ਗਈ ਹੈ ਕਿ ਈ ਵੀ ਐਮ ਨੂੰ ਪੂਰਨ ਤੌਰ ਤੇ ਬੰਦ ਕਰਕੇ ਵੋਟਾਂ ਬੈਲਟ ਪੇਪਰ ਨਾਲ ਕਰਵਾਈਆਂ ਜਾਣ ਅਤੇ ਨਸ਼ੇ ਦੇ ਕੋਹੜ ਨੂੰ ਜੜੋਂ ਖਤਮ ਕੀਤਾ ਜਾਵੇ। ਇਸ ਮੌਕੇ ਅੰਬੇਦਕਰ ਸੈਨਾ ਪੰਜਾਬ ਦੇ ਅਹੁਦੇਦਾਰਾਂ ਨੇ ਕਿਹਾ ਕਿ ਦੇਸ਼ ਦੇ ਵਿੱਚ ਲੋਕਤੰਤਰ ਨੂੰ ਬਚਾਉਣ ਦੇ ਲਈ ਈ ਵੀ ਐਮ ਮਸ਼ੀਨਾਂ ਨੂੰ ਪੂਰਨ ਤੌਰ ਤੇ ਬੰਦ ਕੀਤਾ ਜਾਵੇ ਅਤੇ ਆਗਾਮੀ ਚੋਣਾਂ ਬੈਲਟ ਪੇਪਰ ਨਾਲ ਕਰਵਾਈਆਂ ਜਾਣ ਅਤੇ ਨੌਜਵਾਨੀ ਨੂੰ ਬਚਾਉਣ ਦੇ ਲਈ ਨਸ਼ੇ ਦੇ ਕੋਹੜ ਨੂੰ ਜੜੋਂ ਵੀ ਖਤਮ ਕੀਤਾ ਜਾਵੇ। ਇਸ ਤੋਂ ਇਲਾਵਾ ਉਹਨਾਂ ਕੀ ਕਿਹਾ, ਤੁਸੀਂ ਆਪ ਹੀ ਸੁਣੋ।
ਅੱਜ ਦਾ ਜੋ ਇੱਕ ਵਿਸ਼ਾਲ ਰੋਸ ਪ੍ਰਦਰਸ਼ਨ ਅੰਬੇਡਕਰ ਸੈਨਾ ਪੰਜਾਬ ਦੀ ਅਗਵਾਈ ਵਿੱਚ ਗੜ੍ਹਸ਼ੰਕਰ ਵਿਖੇ ਰੱਖਿਆ ਗਿਆ ਸੀ, ਉਹਦੇ ਵਿੱਚ ਮਾਨਯੋਗ ਤਹਿਸੀਲਦਾਰ ਸਾਹਿਬ ਨੂੰ ਇੱਕ ਨਸ਼ਿਆਂ ਤੇ ਈ ਵੀ ਐਮ ਦੇ ਖਿਲਾਫ ਮੈਮੋਰੈਂਡਮ ਦਿੱਤਾ ਜਾਏਗਾ। ਔਰ ਮੈਮੋਰੈਂਡਮ ਦੇਣ ਤੋਂ ਬਾਅਦ ਸਾਡੀਆਂ ਕੁਛ ਕੁ ਨਿਯੁਕਤੀਆਂ ਸੀਗੀਆਂ, ਕੁਛ ਨਵੇਂ ਸਾਥੀਆਂ ਨੂੰ ਅੱਜ ਜ਼ਿੰਮੇਵਾਰੀ ਸੌਂਪਣੀ ਆ। ਔਰ ਇਸ ਜ- ਇਹ ਜ਼ਿੰਮੇਵਾਰੀ ਸੌਂਪਣ ਤੋਂ ਬਾਅਦ ਜਿਹੜਾ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਅੰਬੇਡਕਰ ਸੈਨਾ ਪੰਜਾਬ ਦੇ ਪੂਰੇ ਇੱਕ ਸਾਲ ਦੇ ਵਿੱਚ ਯੂਨਿਟ ਬਣਾਏ ਜਾਣਗੇ ਔਰ ਬਾਬਾ ਸਾਹਿਬ ਅੰਬੇਡਕਰ ਜੀ ਦਾ ਜਨਮ ਉਤਸਵ ਆ ਰਿਹਾ ਹੈ, ਉਹਨੂੰ ਵੱਡੇ ਪੱਧਰ ਤੇ ਜ਼ਿਲ੍ਹੇ ਜ਼ਿਲ੍ਹੇ ਲੈਵਲ ਤੇ ਵੀ ਮਨਾਵਾਂਗੇ ਔਰ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਬਾਬਾ ਸਾਹਿਬ ਦੇ ਜਿਹੜੀ ਗਿਆਨ ਦੀ ਲੋ ਆ, ਉਹ ਸਾਰੇ ਲੋਕਾਂ ਤੱਕ ਪਹੁੰਚਾਉਣ ਦੀ ਅੰਬੇਡਕਰ ਸੈਨਾ ਜਿਹੜੀ ਹਮੇਸ਼ਾ ਯਤਨਸ਼ੀਲ ਰਹੀ ਆ ਔਰ ਨਾਲ ਜਿਹੜੇ ਨਵੇਂ ਸਾਥੀ ਜੁੜਦੇ ਆ, ਉਹਨਾਂ ਨੂੰ ਨਾਲ ਲੈ ਕੇ ਹੋਰ ਹੰਭਲਾ ਮਾਰੇਗੀ।
ਮੇਰਾ ਨਾਮ ਅੰਮ੍ਰਿਤਪਾਲ ਭੌਂਸਲੇ ਆ, ਮੈਂ ਫਾਊਂਡਰ ਹਾਂ ਅੰਬੇਡਕਰ ਸੈਨਾ ਆਫ ਇੰਡੀਆ ਦਾ। ਅੱਜ ਅੰਬੇਡਕਰ ਸੈਨਾ ਦੀ ਪੰਜਾਬ ਦੀ ਇਕਾਈ ਵੱਲੋਂ ਕੁਲਵੰਤ ਭੂਨੋ ਦੀ ਅਗਵਾਈ ਦੇ ਵਿੱਚ ਈ ਵੀ ਐਮ ਦੇ ਖਿਲਾਫ ਇੱਕ ਮੋਰਚਾ ਆਰੰਭਿਆ ਗਿਆ, ਜਿਹੜਾ ਪੂਰੇ ਦੇਸ਼ ਦੇ ਅੰਦਰ ਚੱਲ ਰਿਹਾ।
ਭਾਜੀ।
ਇੱਕ ਸੌ ਚਾਲੀ ਕਰੋੜ ਲੋਕ ਇਸ ਦੇਸ਼ ਦੇ ਈ ਵੀ ਐਮ ਦਾ ਵਿਰੋਧ ਕਰ ਰਹੇ ਆ ਕਿ ਇਹਦੇ ਨਾਲ ਵੋਟਾਂ ਨਹੀਂ ਪੈਣੀਆਂ ਚਾਹੀਦੀਆਂ, ਇਹਦੇ ਨਾਲ ਡੈਮੋਕ੍ਰੇਸੀ ਨੂੰ ਖਤਰਾ। ਔਰ ਜਿਹੜੀ ਜਿਹੜੀ ਕੰਟਰੀ ਨੇ ਇਹਨੂੰ ਆਜ਼ਾਦ ਕੀਤਾ, ਉੱਥੇ ਇਹ ਕੰਟਰੀ ਵਰਤਦੀ ਨਹੀਂ, ਪਰ ਭਾਰਤ ਦੇ ਵਿੱਚ ਧੱਕੇ ਨਾਲ ਈ ਵੀ ਐਮ ਦੇ ਨਾਲ ਵੋਟਾਂ ਕਰਵਾਈਆਂ ਜਾਂਦੀਆਂ ਔਰ ਇੱਥੇ ਬੈਲਟ ਪੇਪਰ ਦੇ ਨਾਲ VOTING ਹੋਣੀ ਚਾਹੀਦੀ ਆ ਆਉਣ ਵਾਲੇ ਸਮੇਂ 'ਚ ਲੋਕ ਸਭਾ ਤੇ ਵਿਧਾਨ ਸਭਾ 'ਚ, ਤਾਂ ਹੀ ਦੇਸ਼ ਨੂੰ ਬਚਾਇਆ ਜਾ ਸਕਦਾ, ਨਹੀਂ ਤਾਂ ਇੱਕ ਤਰਫਾ ਜਿੱਤਾਂ ਜਿਹੜੀਆਂ ਹੋ ਰਹੀਆਂ ਹੈਰਾਨੀਜਨਕ। ਔਰ ਜਿਹੜਾ ਦੇਸ਼ ਦੀ ਡੈਮੋਕ੍ਰੇਸੀ ਨੂੰ ਖਤਮ ਕਰਨ ਲਈ ਜਿੱਦਾਂ ਦੇ ਹਥਕੰਡੇ, ਦੇਸ਼ ਦੇ ਸੰਵਿਧਾਨ ਨੂੰ ਖਤਮ ਕਰਨ ਲਈ ਹਥਕੰਡੇ ਅਡਾਪਟ ਕੀਤੇ ਜਾ ਰਹੇ, ਆਉਣ ਵਾਲੇ ਸਮੇਂ 'ਚ ਬਹੁਤ ਖਤਰਨਾਕ ਆ। ਅੰਬੇਡਕਰ ਸੈਨਾ ਜਿੱਥੇ ਪੰਜਾਬ 'ਚ ਆਪਣੇ ਸੰਗਠਨ ਨੂੰ ਹੋਰ ਮਜ਼ਬੂਤ ਕਰੂਗੀ, ਉੱਥੇ ਈ ਵੀ ਐਮ ਦੇ ਖਿਲਾਫ ਬਹੁਤ ਵੱਡੀ ਮੁਹਿੰਮ ਜਿਹੜੀ ਆ ਜਨ ਅੰਦੋਲਨ ਨੂੰ ਸ਼ੁਰੂ ਕਰੂਗੀ।
ਅੱਜ ਗੜਸ਼ੰਕਰ ਸਰਕਾਰੀ ਸਕੂਲ ਦੇ ਗਰਾਊਂਡ ਦੇ ਵਿੱਚ ਪਿੰਡ-ਪਿੰਡ ਤੋਂ ਸਾਡੇ ਯੋਧੇ ਅੰਬੇਡਕਰ ਸੈਨਾ ਦੇ ਝੰਡੇ ਥੱਲੇ ਅ, ਕੁਲਵੰਤ ਭੁੰਨੋ ਦੀ ਅਗਵਾਈ ਦੇ ਹੇਠ ਅੱਜ ਇਹ ਜਿਹੜਾ ਵਿਸ਼ਾਲ ਇਕੱਠ ਕੀਤਾ ਗਿਆ, ਇਸ ਦੇ ਲਈ ਦੋ ਮੋਟਿਵ, ਇੱਕ ਤੇ ਈ ਵੀ ਐਮ, ਕਿਉਂਕਿ ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ ਨੇ ਕਿਹਾ ਪੜ੍ਹੋ, ਜੁੜੋ, ਸੰਘਰਸ਼ ਕਰੋ, ਔਰ ਉਸ ਫਲਸਫੇ ਨੂੰ ਲੈ ਕੇ ਅੰਬੇਡਕਰ ਸੈਨਾ ਜਿਹੜੀ ਆ ਉਹ ਚੱਲ ਰਹੀ ਆ। ਔਰ ਇਹ ਜਿਹੜਾ ਈ ਵੀ ਐਮ ਜਿਹੜੀ ਆ, ਜਿਹਨੂੰ ਬੈਨ ਕੀਤਾ ਹੋਇਆ, ਜਿਸ ਦੇਸ਼ ਨੇ ਇਹਨੂੰ ਬਣਾਇਆ ਉਸੇ ਹੀ ਦੇਸ਼ ਦੇ ਵਿੱਚ ਇਹ ਬੈਨ ਹੈ। ਸਾਡੇ ਭਾਜੀ ਨੇ ਵੀ ਦੱਸਿਆ, ਖੋਸਲਾ ਸਾਹਿਬ ਨੇ। ਔਰ ਇੰਡੀਆ ਦੇ ਅੰਦਰ ਇਹਦੀ ਵਰਤੋਂ ਕਰਕੇ ਡੈਮੋਕ੍ਰੇਸੀ ਜਿਹੜੀ ਆ ਉਹਦਾ ਘਾਣ ਹੋ ਰਿਹਾ। ਦੂਸਰਾ ਟੌਪਿਕ ਜਿਹੜਾ ਸਾਡਾ ਉਹ ਨਸ਼ੇ ਦਾ ਸੀ, ਕਿਉਂਕਿ ਪੰਜਾਬ ਦੇ ਅੰਦਰ ਜਿਹੜੀ ਵੀ ਸਰਕਾਰ ਝੂਠੇ ਵਾਅਦੇ ਕਰਕੇ, ਨਸ਼ੇ ਨੂੰ ਖਤਮ ਕਰਨ ਦੇ ਵਾਅਦੇ ਕਰਕੇ ਸੱਤਾ ਦੇ ਵਿੱਚ ਆਉਂਦੀ, ਪਰ ਜਦੋਂ ਨਸ਼ੇ ਨੂੰ ਖਤਮ ਕਰਨ ਦੀ ਗੱਲ ਕੀਤੀ ਜਾਂਦੀ ਆ ਤੇ ਉਹ ਸਰਕਾਰਾਂ ਜਿਹੜੀਆਂ ਚੁੱਪੀ ਸਾਧ ਲੈਂਦੀਆਂ ਵਾ। ਸੋ ਇਹ ਸਰਕਾਰ ਜਿਹੜੀ ਝੂਠੇ ਵਾਅਦੇ ਕਰਕੇ ਪਹਿਲੇ ਤੇ ਤੰਗ ਪਜਾਮੀ ਵਾਲਾ ਤੇ ਹੁਣ ਇਹ ਨਵੀਂ ਜਨਾਨੀ ਵਾਲਾ, ਇਹ ਦੋਏ ਜਿਹੜੇ ਸੀ ਦੋਨਾਂ ਨੇ ਝੂਠੇ ਵਾਅਦੇ ਕਰਕੇ ਪੰਜਾਬ ਦੇ ਵਿੱਚ ਆਏ। ਸੋ ਅਸੀਂ ਇਹਦਾ ਦਾ ਵਿਰੋਧ ਕਰਦੇ ਹਾਂ ਔਰ ਆਉਣ ਵਾਲੇ
ਗੜਸ਼ੰਕਰ ਤੋਂ ਬਿੱਟੂ ਚੌਹਾਨ ਦੀ ਰਿਪੋਰਟ।